ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਲੇਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਸੁਖਵਿੰਦਰ ਸਿੰਘ ਔਲਖ ਹੋਣਾ ਕੋਲ ਆਪਾਂ ਪਹੁੰਚੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕਾਫੀ ਵੈਰਾਈਟੀ ਦੇ ਪਸ਼ੂ ਤੁਹਾਨੂੰ ਦਿਖਾਉਣੇ ਆ ਤੇ ਕਾਫੀ ਦਿਨਾਂ ਬਾਅਦ ਅੱਜ ਆਪਾਂ ਵੀਰ ਜੀ ਨਾਲ ਵੀਡੀਓ ਬਣਾਉਂਦੇ ਆ। ਇੱਕ ਆ ਤੁਹਾਨੂੰ ਚੰਗੀ ਵੈੜ, ਤੁਹਾਨੂੰ ਕੰਜ ਵੈੜ ਤੁਹਾਨੂੰ ਦਿਖਾਉਣੀ ਆ, ਦੋ ਦੰਦ ਤੇ ਮੂੰਹ ਜਿਹੜੀ, ਤੇ ਇੱਕ ਆ ਤੋਕੜ ਗੱਬਣ ਜਰਸੀ ਤੁਹਾਨੂੰ ਦਿਖਾਉਣੀ ਆ ਚੰਗੇ ਰਿਕਾਰਡ ਵਾਲੀ। ਆਹ ਦੇਖ ਸਕਦੇ, ਤੋਕੜ ਗੱਬਣ ਚੈੱਕ ਪਾਸ ਤੁਹਾਨੂੰ ਦਿਖਾਵਾਂਗੇ ਆਹ ਵਾਲੀ ਜਰਸੀ। ਇੱਕ ਗੱਬਣ ਆ ਤੇ ਬਾਕੀ ਦੋ ਤਾਜ਼ੀਆਂ ਸੂਈਆਂ ਵਾ। ਗੱਲਬਾਤ ਆਪਾਂ ਵੀਰ ਜੀ ਹੁਣਾਂ ਨਾਲ ਕਰਦੇ ਆ ਤੇ ਪੁੱਛਦੇ ਆ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਗੁਰੂ ਰਾਮਦਾਸ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹੋਰ ਸੁਣਾਓ ਵੀਰ ਜੀ?
ਕਾਇਮ ਹੁਣ ਸਿਹਤਾਂ ਆ ਵਿੱਚ ਢਿੱਲਾ ਰਿਹਾ ਕੰਮ, ਵਾਹਵਾ ਲੰਮਾ ਹੀ ਕੰਮ ਪੈ ਗਿਆ ਸੀ ਹਨਾ।
ਆ ਠੀਕ ਜੀ ਹੁਣ ਵੀਰ ਜੀ? ਆ ਢਿੱਲਾ ਹੋ ਗਿਆ ਸੀ ਬਾਅਦ ਚਾਰ ਪੰਜ ਮਹੀਨੇ। ਹਾਂਜੀ ਹਾਂਜੀ,
ਚਲੋ ਇਹ ਆ ਕਿ ਸਰੀਰ ਸਹੀ ਹੋਵੇ ਤੇ ਕੰਮ ਵੀ ਚਲੋ ਫਿਰ ਹੁੰਦੇ ਇਸ ਤਰ੍ਹਾਂ, ਕੰਮ ਵੀ ਰੁਕ ਜੇ ਜਾਂਦਾ ਵਾ ਫਿਰ।
ਆਹ ਕੰਮ ਚੱਲਦੇ ਆ। ਹਾਂਜੀ ਹਾਂਜੀ।
ਠੀਕ ਹੈ, ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਸੁਖਵਿੰਦਰ ਸਿੰਘ ਜੀ, ਪਿੰਡ ਮਾਲੇਵਾਲ, ਜ਼ਿਲ੍ਹਾ ਗੁਰਦਾਸਪੁਰ ਤੇ ਫੋਨ ਨੰਬਰ ਅਠਾਨਵੇਂ ਪੰਜ ਇਕਵੰਜਾ ਬਾਹਠ ਛੇ ਅਠਾਨਵੇਂ।
ਹਾਂਜੀ, ਠੀਕ ਹੈ। ਤੇ ਬਾਕੀ ਫਿਰ ਵਾਹਵਾ ਦਿਨਾਂ ਬਾਅਦ ਹੀ ਹੁਣ ਸ਼ੁਰੂ ਜੇ ਕੀਤਾ ਨਾ, ਫਿਰ ਤਿੰਨ ਚਾਰ ਮਹੀਨੇ ਨਿਕਲ ਗਏ।
ਆਹ ਚਲੋ ਇੱਕ ਇੱਕ ਦੋ ਦੋ ਲਿਆਉਂਦੇ ਰਹੇ ਆ ਫਿਰ ਤੇ ਸਰੀਰ ਢਿੱਲਾ ਜਿਹਾ ਹੋ ਗਿਆ ਤੇ ਫਿਰ ਹੁਣ ਮੈਂ ਚੱਲ ਆਈਏ ਚਾਰ ਪੰਜ ਹੁਣ।
ਅੱਛਾ, ਠੀਕ ਠੀਕ, ਹੁਣ ਕੰਮ ਅੱਗੇ ਵਾਂਗੂ ਰਹੂਗਾ ਫਿਰ।
ਵਧੀਆ ਜੀ।
ਤੇ ਅੱਜ ਵੈਰਾਈਟੀ ਸਾਰੀ, ਕੋਈ ਤੋਕੜ ਗੱਭਣ ਆ, ਕੋਈ ਤਾਜ਼ੀ ਸੂਈ ਆ, ਕੋਈ ਗੱਭਣ ਆ।
ਸਾਰੀਆਂ ਹੈਗੀਆਂ ਵੀਰ ਜੀ, ਸਾਰੀਆਂ ਸਾਰੀਆਂ।
ਵੀਡੀਓ ਵੇਖੇ ਕੇ ਪੂਰੀ ਜ਼ਰੂਰ ਕੋਈ ਹਨਾ।
ਹਾਂਜੀ ਹਾਂਜੀ
ਠੀਕ, ਤੇ ਸ਼ੁਰੂਆਤ ਵੀਰ ਜੀ ਫਿਰ ਆ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਸੂਈ ਆ ਇਹ?
ਹਾਂਜੀ ਵੀਰ ਜੀ, ਕੱਲ ਸ਼ਾਮਾਂ ਦੀ ਸੂਈ ਜੋ, ਕੱਲ ਦੀ ਸੂਈ ਜੋ ਤੇ ਬੋਲਾ ਰਾਤੀ ਵੀ ਤਰ੍ਹਾਂ ਚਾਰ ਪੰਜ ਕਿਲੋ ਚੋਇਆ ਸੀ ਤੇ ਸਵੇਰੇ ਵੀ ਇੰਨਾ ਕੁ ਚੋਇਆ, ਦਸ ਗਿਆਰਾਂ ਲੀਟਰ ਬੋਲਾ ਹੀ ਹੋਣਾ ਥੱਲੇ।
ਅੱਛਾ, ਕੱਲ੍ਹ ਦੀ ਸੂਈ ਆ। ਅੱਛਾ ਅੱਛਾ,
ਦੂਸਰਾ ਸੂਆ ਜੋ, ਦੁੱਧ ਵੱਛੀ ਦੇ ਦੇਗੀ ਸੋਲਾਂ ਸਤਾਰਾਂ ਕਿਲੋ ਦਾ।
ਸੋਲਾਂ ਸਤਾਰਾਂ ਲੱਗ ਬੰਨੇ ਚਵਾ ਦੋਗੀ।
ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਨਾ, ਥਣ ਦੇਖ ਸਕਦੇ ਇਹਦਾ।
ਆਂਦੀ ਬਾਹਰ ਜਾਣਗੀ।
ਤੋਰ ਦੋ, ਬਾਹਰ ਹੀ ਤੋਰ ਦੋ ਇੱਕ। ਆ ਜਾਓ, ਲੈ ਆਓ।
ਬਾਕੀ ਆ ਕਰਾਓ ਜੀ ਆ, ਪਿਓਰ ਨਹੀਂ ਆ।
ਬਾਕੀ ਹੈਗੀਆਂ ਕਰੋਸ ਹੀ ਆ, ਗਰਮੀ ਝੱਲਣ ਵਾਲੀਆਂ ਵਾ ਜਿਹੜੀਆਂ।
ਹਾਂਜੀ।
ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ?
ਮੁੱਲ ਤੇ ਵੀਰ ਜੀ ਪੈਂਹਠ ਕਰ ਲਈਏ,
ਅੱਛਾ, ਜਾਇਜ਼ ਹੀ ਕਰੀਏ, ਬੜੇ ਦਿਨਾਂ ਬਾਅਦ ਬਣਾਉਂਦੇ ਆ ਵੀਡੀਓ।
ਕਿੰਨਾ ਕਰ ਲਈਏ ਦੱਸ ਦਿਓ।
ਆਪ ਹੀ ਮੁਕਾਉਣੀ ਤੁਸੀਂ, ਵਿੱਚੋਂ ਕਿੰਨਾ ਕਰ ਦੋਗੇ ਮਾਣ?
ਸੱਠ ਹਜ਼ਾਰ ਦੇ ਦਈਏ ਜੀ। ਪਚਵੰਜਾ ਹਜ਼ਾਰ ਦੇ।
ਅੱਛਾ, ਪਚਵੰਜਾ ਹਜ਼ਾਰ ਦੀ, ਤੁਹਾਡੀ ਮਰਜ਼ੀ ਆ, ਆਪ ਹੀ ਦੱਸ।
ਹੋਰ ਡਾਉਣੇ ਆ ਕਿੰਨੇ ਡਾਉਣੇ ਦੱਸ ਦਿਓ ਤੁਸੀਂ।
ਦੋ ਹਜ਼ਾਰ ਡਾ ਦਈਏ ਫਿਰ, ਦੋ ਡਾ ਦਈਏ।
ਤੁਸੀਂ ਹਾਂਜੀ, ਹੋਰ ਡਾ ਦਿੰਦੇ ਪੂਰੇ ਪੰਤਾਲੀ ਦੀ।
ਕਿੰਨੇ ਆਪ?
ਹਾਂ ਨਾ ਵਿੱਚ ਪੂਰੇ ਪੰਤਾਲੀ ਦਏਗਾ ਨਾ ਬੱਚੀ ਸਤਾਰਾਂ ਅਠਾਰਾਂ ਕਿਲੋ ਵਾਲੀ।
ਅੱਛਾ ਅੱਛਾ, ਠੀਕ ਆ।
ਵੇਖੋ ਕੀ ਮੱਟੀ ਵਾਲਾ ਲੇਵਾ ਲੱਗਾ ਵੱਛੀ।
ਪੰਤਾਲੀ ਹਜ਼ਾਰ ਦੀ ਵੀਰ ਜੀ ਨੇ ਕਹਿੰਦੇ ਕਿ ਦੇ ਦਿਆਂਗੇ ਜਿਹੜੀ।
ਹਾਂ ਨਾ ਹੀ ਕਰਤਾ ਵੀਰ ਜੀ।
ਤੇ ਆਹ ਬੱਚਾ ਜਿਹੜਾ ਇਹਦੇ ਮਗਰ।
ਕੱਲ ਸ਼ਾਮ ਵਾਲੀ ਸੂਈ ਜੋ, ਦੁੱਧ ਸਤਾਰਾਂ ਅਠਾਰਾਂ ਕਿਲੋ ਗਰੰਟੀ ਨਾਲ ਕੱਢੇਗੀ ਵੱਛੀ।
ਠੀਕ ਆ।
ਹਾਂਜੀ ਹਾਂਜੀ।
ਤੇ ਇੱਕ ਆ ਵੀ ਤਾਜੀ ਸੂਈ ਆ ਬਿਲਕੁਲ ਆ।
ਇਹ ਸਵੇਰੇ ਜੇਰ ਛੁੱਟੀ ਵੀਰ ਜੀ ਨੇ।
ਠੀਕ ਆ, ਤੇ ਹੈਗੀ ਇਹ ਵੀ ਕ੍ਰੋਸ 'ਚ ਹੀ ਆ ਚਲੋ।
ਹਾਂਜੀ।
ਤੇ ਬਾਕੀ ਥਣ ਇਹਦੇ ਵੀ ਲਾਗੇ ਤੋਂ ਆਪਾਂ ਦੇਖ ਸਕਦੇ, ਚੰਗੇ ਗੈਪ ਤੇ ਥਣ ਆ ਜਿਹੜਾ।
ਥਣ ਥੁਣ ਬਹੁਤ ਸੋਹਣਾ ਲੱਗਾ ਇਹਦਾ।
ਬਾਕੀ ਰੰਗ ਰੂਪ ਦੀ ਕਾਫੀ ਸੋਹਣੀ ਆ ਜਿਹੜੀ। ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ ਵੀਰ ਜੀ?
ਦੁੱਧ ਵੀਰ ਜੀ ਨੇ ਪਹਿਲੇ ਸੂਏ ਕੱਢਿਆ ਵੀਹ ਬਾਈ ਲੀਟਰ।
ਅੱਛਾ।
ਹਾਂਜੀ, ਇੱਕੀ ਕਿਲੋ ਛੇ ਸੌ ਗ੍ਰਾਮ ਦੱਸਦੇ ਸੀ ਘਰ ਵਾਲੇ।
ਅੱਛਾ।
ਤੇ ਗਾੜੀ ਵੇਖੋ ਹੁਣ ਚਲੋ ਵੀਹ ਕਿਲੋ ਕੱਢਦੇ ਬੜਾ ਵਾ, ਕੋਈ ਗਰਮੀ ਦਾ ਮੌਸਮ ਹੈ ਨਾ।
ਆਹੋ ਚਲੋ ਗਰਮੀ ਦੇ ਹਿਸਾਬ ਨਾਲ ਵੀ ਕੱਢੀ ਜਾਵੇ ਤੇ ਬੜਾ ਵਾ।
ਹਾਂਜੀ
ਇਹ ਹੈ ਕਿ ਕੱਦ ਕਾਠ ਰੰਗ ਰੂਪ ਚੰਗਾ ਆ।
ਬਾਈ, ਚੋਣ ਚਾਣ ਬੜੀ ਨਿਕਲੀ, ਫਿਰ ਚੋਇਆ ਪੰਜ ਕਿਲੋ ਤਾਂ ਬਾਲੀ ਬਣੀ।
ਠੀਕ ਹੈ। ਅਜੇ ਇੱਕੋ ਹੀ ਚਵਾਈ ਹੋਈ ਹੈ ਇਹਦੀ ਬਸ। ਤੇ ਕਿੰਨਾ ਵੀਰ ਜੀ ਇਹਦਾ ਫਿਰ ਮੁੱਲ?
ਬਾਕੀ ਸੀ ਮੁੱਲ ਵੇਖ ਲਓ ਵੀਰ ਜੀ ਕਿੰਨਾ ਕੁ ਕਰੀਏ। ਵੇਖੋ ਲੇਵਾ ਕਿੱਥੇ ਲੱਗਾ ਵੱਛੀ ਨੂੰ, ਛੁਹਾਰਾ ਥਣ ਲੱਗਾ।
ਜਾਇਜ਼ ਜਿਹਾ ਕਰੀਏ ਫਿਰ। ਠੀਕ ਆ।
ਹਾਂਜੀ,
ਕਿੰਨੇ ਦੀ ਜੈਸ ਨੋ ਕਰ ਦਈਏ?
ਮੁੱਲ ਤੇ ਇਹਦਾ ਪਝੱਤਰ ਹਜ਼ਾਰ ਕਰਦੇ,
ਅੱਛਾ, ਕਿੰਨੇ ਦੀ ਦੇਣੀ ਆਪਾਂ ਇਹ?
ਵੇਖ ਲਓ ਕਿੰਨੇ ਕੁ ਦੇ ਦਈਏ, ਹਜ਼ਾਰ ਛੱਡ ਦਈਏ।
ਕਿੰਨੇ ਦੀ? ਸੱਤਰ ਦੀ ਦੇ ਦਈਏ?
ਹਾਂਜੀ, ਪੈਂਹਠ ਹਜ਼ਾਰ ਦੇ ਦਈਏ ਵੀਰ ਜੀ।
ਸੱਤ। ਅੱਛਾ, ਉਹ 'ਚ ਵੀ ਕਰਨਾ ਕੋਈ ਮਾਨਤਾਨ?
ਵੇਖ ਲਓ ਕਰਾਉਣਾ ਤੇ ਉਹ ਦੇਗਾ ਨਹੀਂ ਵੱਛੀ, ਉਹ ਤੇ ਇਦਾਂ ਹੀ ਕਿੱਥੇ ਲੇਵਾ ਲੱਗਾ ਵੱਛੀ ਨੂੰ।
ਕਿੰਨਾ ਆਪ ਹੀ ਕਰਦਾ ਫਿਰ ਆਪ? ਹਾਂਜੀ।
ਵੀਰ ਜੀ ਹਾਂ ਨਾ ਹੀ ਵੱਛੀ ਪਚਵੰਜਾ ਹਜ਼ਾਰ ਹੀ ਦੇ ਦਾਂਗੇ, ਪਰ ਦੇਗਾ ਨਹੀਂ ਵੱਛੀ।
ਅੱਛਾ, ਪਚਵੰਜਾ ਹਜ਼ਾਰ ਦੀ।
ਵੇਖ ਲਓ ਜਿੱਦੀ ਯਾਦ ਕੁਆਲਿਟੀ ਵਾਲੀ ਆ, ਲੇਵਾ ਲੂਵਾ ਕਿੱਥੇ ਲੱਗਾ ਵੱਛੀ ਦਾ, ਥਣ ਕਿੰਨਾ ਸੋਹਣਾ ਲੱਗਾ।
ਠੀਕ ਹੈ। ਬਾਕੀ ਚਲੋ ਕੋਈ ਫੋਨ ਲਾਵੇ, ਛੋ ਛੋਟ ਛਾੜ ਮੌਕੇ ਤੇ ਹੋਰ ਕਰ ਦੋਗੇ।
ਹਾਂਜੀ, ਕਰਾਂਗੇ ਮਾਨਤਾਨ। ਹਾਂਜੀ
ਤੇ ਹੁਣ ਇੱਕ ਅੱਗੇ ਆ ਜਰਸੀ ਕ੍ਰੋਸ ਚ ਆ ਗਈ ਜਿਹੜੀ।
ਹਾਂਜੀ, ਇਹ ਵੀ ਜੀ ਲੈਂਦੀ ਹਫਤਾ ਕਾ ਜੀ।
ਅੱਛਾ।
ਹਾਂਜੀ, ਇਹ ਦੂਸਰਾ ਸੂਆ ਜੋ, ਪਹਿਲੇ ਸੂਏ ਦੁੱਧ ਕੱਢਿਆ ਨੇ ਅਠਾਰਾਂ ਉੱਨੀ ਕਿਲੋ।
ਅੱਛਾ, ਤਿਆਰ ਕੀ ਕਿੰਨਾ ਚਵਾਈ ਜਾਊਗੀ?
ਹਾਂਜੀ, ਐਰਕਾ ਵੇਖੋ ਕੀ ਕਰਦੀ ਹੁਣ, ਉਹ ਸੂਣ ਤੇ ਹੀ ਆ,
ਠੀਕ ਆ, ਤੋਰੋ ਫਿਰ ਇਹਨਾਂ ਨੂੰ। ਬਾਕੀ ਇਹ ਅਜੇ ਤਿਆਰ ਹੋਣੀ ਹੈ, ਦਿਨ ਖੜਦੀ ਆ। ਲੈ ਆਓ ਜੀ। ਭਾਰੀ ਜਰਸੀ ਆ, ਛੋਟੇ ਕੱਦ ਦੀ ਨਹੀਂ ਆ, ਭਾਰੇ ਪੱਲੇ ਦੀ ਆ ਜਿਹੜੀ।
ਵੱਡੀ ਹੈ
ਤੇ ਇਹ ਕਿੰਨੇ ਦੀ ਮੁਕਾ ਦਈਏ ਵੀਰ ਜੀ?
ਇਹ ਵੀ ਜੀ। ਦੇ ਸਤਵੰਜਾ ਹਜ਼ਾਰ ਦੀ,
ਸਤਵੰਜਾ ਹਜ਼ਾਰ ਦੀ। ਵਿੱਚੋਂ ਕਿੰਨਾ ਮਾਨ ਕਰ ਦਈਏ?
ਪੂਰੇ ਪੰਜਾਹ ਦੀ ਹਾਂ ਨਾ ਵੀਰ ਜੀ, ਪਰ ਦੇਗਾ ਨਾ ਜਿੱਡੀ ਵੱਛੀ, ਵੇਖੋ ਕੱਦ ਬਾਸ਼ ਵੱਛੀ ਦਾ ਆ ਹੋ ਜਾਏਗਾ ਵੀਰ ਜੀ ਕੋਈ।
ਅੱਛਾ, ਪੰਜਾਹ ਦੀ ਦੇ। ਚਲੋ ਮੌਕੇ ਤੇ ਛੋਟ ਛਾੜ ਹੋਰ ਕਰ ਦੋਗੇ। ਤੇ ਆਹ ਤੋਕੜ ਗੱਭਣ ਜੇ,
ਇਹ ਵੀ ਜੀ ਢਾਈਆਂ ਮਹੀਨਿਆਂ ਦੀ ਗੱਭਣ, ਚੈੱਕ ਪਾਸ, ਤੇ ਇਹ ਥੱਲੇ ਦੁੱਧ ਹੈਗਾ ਜੋ ਸਾਢੇ ਸੱਤ ਅੱਠ ਦੇ ਵਿੱਚ, ਦੋ ਦੰਦ ਜੋ ਵੱਛੀ ਹੈ ਜੀ, ਦੋ ਦੰਦ ਆ ਵੇਖੋ, ਆਖਣ ਤੇ ਨਹੀਂ ਹੈਗਾ ਜੀ।
ਚੈੱਕ ਪਾਸ। ਅੱਛਾ। ਅੱਛਾ, ਮੂੰਹ ਦੋ ਦੰਦ ਆ।
ਠੀਕ ਹੈ ਜੀ, ਦੋ ਦੰਦ ਪਿਓਰ ਜਰਸੀ ਆ
ਆਹ ਦੇਖ ਸਕਦੇ, ਪਿਓਰ ਦੋ ਦੰਦ ਆ ਮੂੰਹ। ਠੀਕ ਹੈ, ਤੋਰ ਦੇ। ਤੇ ਹੈਗੀ ਵੀ ਸੋਹਣੀ ਜਰਸੀ ਆ ਜਿਹੜੀ। ਢਾਈ ਮਹੀਨਿਆਂ ਦੀ ਗੱਭਣ ਤੇ ਸੱਤ ਕਿੱਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ। ਇਹ ਆ ਕਿ ਸਾਰੀਆਂ ਗਰਮੀਆਂ ਇੱਕ ਤੇ ਚਾਹ ਪਾਣੀ ਦਾ ਸਾਰੀ ਜਾਊਗੀ ਤੇ ਇੱਕ ਨਾਲੇ ਜਿਹੜਾ ਵਾ ਗਾਂ ਫੇਰ ਸੂਣ ਵਾਲੀ ਆ।
ਇਹ, ਫਰਿੱਜ ਹੀ ਆ ਜੀ, ਜਿੱਦਾਂ ਮਰਜ਼ੀ ਚੋਲਾ। ਦੁੱਧ ਕੀ ਮਲਾਈ ਇਹਦੇ ਖੋਆ ਹੀ ਆ।
ਠੀਕ ਆ।
ਤੇ ਥਾਣਾ ਇਹਦੇ ਵੀ ਦੇਖ ਸਕਦੇ ਲਾਗੇ ਤੋਂ। ਇਹਦਾ ਕਿੰਨਾ ਜੀ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਬੱਤੀ ਹਜ਼ਾਰ, ਹਾਂ ਨਾ ਅਠਾਈ ਹਜ਼ਾਰ ਹੀ ਦੇ ਦਾਂਗੇ।
ਅੱਛਾ, ਅਠਾਈ ਹਜ਼ਾਰ ਦੀ। ਛੋਟ ਛਾੜ ਵਿੱਚ, ਛੋਟ ਛਾੜ ਮੌਕੇ ਤੇ।
ਹਾਂਜੀ, ਇਹ ਤਾਂ ਦਏਗਾ ਨਾ ਵੱਛੀ ਦਾ ਵੀ ਛੋਟ ਛਾੜ ਕਰਾਂਗੇ ਮੌਕੇ ਤੇ, ਵੀਰ ਭਰਾ ਫੋਨ ਲਾਏਗਾ।
ਠੀਕ ਆ। ਤੇ ਬਾਕੀ ਆਹ ਵੈੜ ਬੜੇ ਉੱਚੇ ਕੱਦ ਦੀ ਜੇ, ਇਹ ਤੇ ਪੂਰੀ ਤੁਹਾਡੇ ਜਿੱਡੀ ਜੇ।
ਇਹ ਵੀਰ ਜੀ ਹੈਗੀ ਜੋ ਦੋਂਦੀ ਵੱਛੀ ਹੈ ਜੀ, ਮੇਰੇ ਤੋਂ ਵੀ ਵੱਡੀ ਹੋਈ ਨਹੀਂ ਅਜੇ। ਇਹ ਨਾ ਵੱਛੀ ਮੈਂ ਲਿਆਂਦੀ ਦੋ ਦੰਦ, ਵੇਖੋ ਤੁਹਾਨੂੰ ਦਿਖਾਉਣਾ ਮੂੰਹ ਵੀ ਇਹਦਾ।
ਦੋ ਦੰਦ ਆ ਮੂੰਹ। ਠੀਕ ਆ।
ਇੱਧਰ ਆ।
ਤੇ ਇਹ ਅਜੇ ਉਤਰਾ ਹੀ ਆ ਹਨਾ।
ਹਾਂਜੀ, ਆ ਵੇਖੋ।
ਆਹ ਦੇਖ ਸਕਦੇ ਜੀ, ਇਹ ਵੀ ਦੋ ਦੰਦ ਆ ਜਿਹੜੀ।
ਠੀਕ ਹੈ ਜੀ।
ਠੀਕ ਆ, ਅਜੇ ਬਣੀ ਨਹੀਂ ਹੈਗਾ।
ਬਾਕੀ ਵੱਛੀ ਨੇ ਇੱਕ ਰੀਲ ਬਣੀ ਸੀ, ਵੱਛੀ ਨੇ ਤਾਂ ਲਿਆਂਦੀ ਸੀ ਸਾਂਭਣ ਲਈ, ਤੇ ਥਾਂ ਥੋੜਾ ਮਾਲ ਨਹੀਂ ਵੱਜਦਾ, ਤੇ ਵੱਛੀ ਨੇ ਮੈਂ ਦਸ ਬਾਰਾਂ ਕਿਲੋ ਪਾਊਡਰ ਵੀ ਖਵਾਤਾ ਵੱਛੀ ਦਾ, ਹੁਣ ਬਸ ਬੋਲਣੀ ਵਾਲੀ ਆ।
ਅੱਛਾ, ਆ ਫਿਰ ਜ- ਅੱਛਾ,
ਜਿੱਦਾਂ ਹੀ ਬੋਲੀ ਵੱਛੀ 'ਚ ਟੀਕਾ ਭਰਿਆ ਜਾਣਾ, ਉਸੇ ਹੋ ਜਾਣੀ ਵੱਛੀ, ਕੋਈ ਨੁਕਸ ਨਹੀਂ ਹੈਗਾ ਵੱਛੀ ਦੇ ਅੰਦਰ।
ਠੀਕ ਆ, ਲੈ ਜਾ।
ਬਾਕੀ ਥਾਂ ਤੋਂ ਬੜਾ ਸੋਹਣਾ ਲੱਗਾ ਵੱਛੀ।
ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਮੁੱਲ ਤਾਂ ਵੀਰ ਜੀ ਇਹਦਾ ਪੰਦਰਾਂ ਹਜ਼ਾਰ ਜੋ।
ਅੱਛਾ, ਤੇ ਕਿੰਨੇ ਦੀ ਦੇ ਦੇਣੀ ਹੈ?
ਹਾਂਜੀ, ਵੇਖ ਲਓ ਕਿ ਨਹੀਂ ਦੇ ਦਈਏ। ਤੁਹਾਨੂੰ ਪਤਾ ਸਾਹਮਣੇ ਦੇ ਖਰਚਾ ਕਿੰਨਾ ਆ ਜਾਂਦਾ ਵੱਛੀ ਦੇ ਹਨਾ, ਕਿੰਨਾ ਖਰਚਾ ਆ ਜਾਂਦਾ, ਲੱਖ ਰੁਪਇਆ ਤਿਆਰ ਕਰਨ ਤੇ ਆ ਜਾਂਦਾ, ਤੁਹਾਨੂੰ ਸਿਆਣੇ ਤੁਸੀਂ ਕਿ ਨਹੀਂ ਵੀਰ ਜੀ।
ਆਪ ਹੀ ਕਰ ਦੋ। ਬਾਕੀ ਆ ਚਲੋ ਇੱਡੀ ਵੈੜ ਤਿਆਰ ਕਰਨੀ ਤੇ ਦੁੱਧ ਦਾ ਮੁੱਲ ਵੀ ਨਹੀਂ ਆ। ਹਾਂਜੀ ਹਾਂਜੀ, ਬਾਰਾਂ ਹਜ਼ਾਰ ਦੀ ਦੇ ਦੋਗੇ।
ਹਾਂ ਨਹੀਂ ਬਾਰਾਂ ਹਜ਼ਾਰ ਹੀ ਦੇ ਦਾਂਗੇ। ਹਾਂਜੀ, ਬਾਕੀ ਵੱਛੀ ਤੇ ਕੋਈ ਨੁਕਸ ਨਹੀਂ ਹੈ ਅੰਦਰ, ਮੈਂ ਡਾਕਟਰ ਕੋਲ ਚੈੱਕ ਕਰਾਈ ਆ, ਪਾਊਡਰ ਬਾਰਾ ਖਾਧਾ ਵੱਛੀ ਨੇ ਦਸ ਗਿਆਰਾਂ ਕਿਲੋ।
ਠੀਕ ਹੈ,
ਤੇ ਬਾਕੀ ਚਲੋ ਗੁਰੂ ਰਾਮਦਾਸ ਦਾ ਹੱਥ ਡੋਰਿਆ ਕਿ ਨਹੀਂ।
ਠੀਕ ਆ। ਹਾਂਜੀ ਹਾਂਜੀ, ਠੀਕ ਹੈ ਵੀਰ ਜੀ। ਹੋਰ ਕੁਛ ਕਹਿਣਾ ਹੈ?
ਬਸ ਧੰਨਵਾਦ ਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਤਸੱਲੀ ਕਰਕੇ ਵੇਖ ਚਾਖ ਕੇ ਖੜੇ ਹਨਾ।
ਆਪਣੇ ਚਵਾਈ ਕਰਕੇ ਤਸੱਲੀ ਕਰਕੇ ਖੜੇ, ਕੋਈ ਲਾਮਾ ਨਹੀਂ ਬਾਅਦ ਚੋਂ ਕਿ ਨਹੀਂ ਵੀਰ ਜੀ।
ਠੀਕ ਆ। ਜਿਹੜੀਆਂ ਸੂਈਆਂ ਉਹਨਾਂ ਦੀ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਤੇ ਗੱਬਣਾ ਜਿਹੜੀਆਂ ਪਾਸ ਕਰਕੇ ਖੜੋ ਜੀ।
ਆ ਜਾਓ, ਹੋ ਗਈ ਗੱਲ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।